ਭੱਜੇ, ਸਾਡੇ ਕਰਕੇ ਮੁਗਲ ਭੱਜੇ। ਅਸੀਂ ਮੁਗਲਾਂ ਨੂੰ ਇੱਥੋਂ ਦੇਸ਼ ਦੇ ਵਿੱਚੋਂ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਸਰਬੰਸ ਵਾਰ ਕੇ ਇਸ ਮੁਗਲਾਂ ਦੀ ਜੜ ਪੱਟੀ, ਫਿਰ ਅਸੀਂ ਅੰਗਰੇਜ਼ਾਂ ਦੀ ਜੜ ਪੱਟੀ। ਜੇ ਅਸੀਂ ਤੁਹਾਡੇ ਸਿਰ ਤੋਂ ਹੱਥ ਚੱਕ ਲਿਆ ਨਾ ਪੰਜਾਬ ਨੇ, ਸਾਡੀ ਕੌਮ ਨੇ, ਤੁਹਾਡੇ ਹਾਲਾਤ ਦੇਖ ਲਓ, ਤੁਹਾਡਾ ਚੀਨ ਤੁਹਾਨੂੰ ਆ ਕੇ ਹੱਥ ਨੂੰ ਦੱਬ ਲੂਗਾ ਹੱਥ ਨੂੰ। ਤੁਸੀਂ ਗੱਲਾਂ ਕਿਹੜੀਆਂ ਕਰਦੇ ਹੋ? ਤੁਸੀਂ ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ, ਸਾਡਾ ਸਬਰ ਨਾ ਪਰਖੋ। ਜਿੱਦਣ ਸਾਡੇ ਸਬਰ ਦਾ ਬੰਨ੍ਹ ਟੁੱਟ ਗਿਆ, ਉਦੋਂ ਤੁਹਾਡੇ ਬੜੇ ਬੁਰੇ ਹਾਲਾਤ ਹੋਣਗੇ, ਉਦੋਂ ਤੁਹਾਡੇ ਬੜੇ ਮਾੜੇ ਹਾਲਾਤ ਹੋਣਗੇ। ਸਾਡਾ ਸਿਰ ਤੇ ਹੱਥ ਹੈ, ਸਾਡੀ ਕੌਮ ਦਾ ਸਿਰ ਤੇ ਹੱਥ ਹੈ, ਪੂਰੇ ਭਾਰਤ ਤੇ ਪੂਰੇ ਇੰਡੀਆ ਦੇ, ਤਾਂ ਇਹ ਦੇਸ਼ ਵਸ ਰਿਹਾ। ਨਹੀਂ ਇਹ ਦੇਸ਼ ਤਾਂ ਦਿਨਾਂ ਦੇ ਵਿੱਚ ਉੱਜੜ ਜੇ ਦਿਨਾਂ ਦੇ ਵਿੱਚ। ਨੱਬੇ ਪਰਸੈਂਟ ਕੁਰਬਾਨੀਆਂ ਸਾਡੀਆਂ ਨੇ ਦੇਸ਼ ਆਜ਼ਾਦ ਕਰਾਉਣ ਦੇ ਲਈ। ਜਦੋਂ ਤੁਹਾਡੇ ਪ੍ਰਧਾਨ ਮੰਤਰੀ ਜਦੋਂ ਤੁਹਾਡੇ ਪ੍ਰਧਾਨ ਮੰਤਰੀ ਸਤਿ ਸ੍ਰੀ ਅਕਾਲ, ਜਦੋਂ ਤੁਹਾਡੇ ਪ੍ਰਧਾਨ ਮੰਤਰੀ ਕਿਤੇ ਅਮਰੀਕਾ ਅੱਗੇ, ਕਿਤੇ ਕਿਹੜੇ ਦੇਸ਼ ਅੱਗੇ ਜਾ ਕੇ ਹੱਥ ਅੱਡਦੇ ਸੀ, ਅਸੀਂ ਭੁੱਖੇ ਮਰ ਰਹੇ ਹਾਂ, ਉਹ ਸਾਨੂੰ ਅਨਾਜ ਦੇ ਦਿਓ, ਉਹ ਸਾਨੂੰ ਅਨਾਜ ਦੇ ਦਿਓ। ਜੋ ਤੁਸੀਂ ਭੁੱਖੇ ਮਰ ਰਹੇ ਸੀ ਨਾ, ਉਹ ਮੋਦੀ, ਉਹ ਭਾਜਪਾ ਵਾਲੇ, ਗੱਲ ਸੁਣ ਲਓ, ਜਿਹੜੇ ਸਾਰੇ ਹੀ ਜਿਹੜੇ ਚੱਟੇ ਬੱਟੇ ਨੇ ਪੰਜਾਬ ਵਾਲੇ ਵੀ ਸੁਣ ਲੈਣ। ਜਦੋਂ ਉਹਨਾਂ ਅੱਗੇ ਜਾ ਕੇ ਹੱਥ ਅੱਡਦੇ ਸੀ ਨਾ, ਉਹ ਅਨਾਜ ਦਿਓ, ਸਾਨੂੰ ਅਨਾਜ ਦਿਓ, ਉਦੋਂ ਅਸੀਂ ਅਨਾਜ ਦੇ ਭੰਡਾਰ ਭਰੇ ਹੋਏ ਨੇ। ਸਾਡੇ ਬਾਪੂਆਂ ਨੇ ਟਿੱਬੇ ਕਰਾ ਕੇ, ਸਾਡੇ ਬਾਪੂਆਂ ਨੇ ਅੱਜ ਅੱਜ ਤੁਹਾਡੇ ਅਨਾਜ ਦੇ ਭੰਡਾਰ ਭਰਤੇ। ਤੁਸੀਂ ਤੁਸੀਂ ਭੁੱਖੇ ਮਰਦੇ ਫਿਰਦੇ ਸੀ, ਅੱਜ ਤੁਹਾਡੀ ਭੁੱਖ ਦੂਰ ਕਰਤੀ। ਜੋ ਤੁਸੀਂ ਰੱਜ ਲਏ, ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ, ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ, ਤੁਹਾਨੂੰ ਰਜਾਇਆ ਅਸੀਂ ਹੈ, ਭੁੱਖੇ ਮਰਦੇ ਨੂੰ ਅਨਾਜ ਅਸੀਂ ਦਿੱਤਾ।